ਘਰ ਡਿੱਗ ਪਿਆ ਸੀ, ਗਲ ਗਈਆਂ ਸੀ ਗਾਡਰਾਂ, ਬੱਤੇ ਜਮਾਂ ਗਲ ਗਏ ਸੀਗੇ, ਖੰਡ ਡਿੱਗ ਪਿਆ ਸੀਗਾ। ਇੰਨੀ ਪਹੁੰਚ ਹੈ ਨਹੀਂ ਸੀ ਪਾਉਣ ਦੀ, ਘਰ 'ਚ ਗਰੀਬੀ ਬਹੁਤ ਆਈ। ਅਸੀਂ ਢਿੱਲੇ ਮਿੱਸੇ ਰਹਿੰਦੇ ਹਾਂ ਤੇ ਬੱਚੇ ਜੇ ਇੰਨੇ ਇੰਨੇ ਜੋਗਰੇ ਹੈ ਨਹੀਂ ਗੇ। ਦੂਜਾ ਜਿੰਨਾ ਕੁ ਜੋਗਰਾ ਹੈਗਾ ਕਰੀ ਜਾਂਦਾ। ਇੱਕ ਮੇਰਾ ਬੱਚਾ ਹੈਂਡੀਕੈਪਟ ਹੈ ਜੀ, ਉਹਦਾ ਕਰਨ ਜੋਗਰਾ ਹੈ ਹੀ ਨਹੀਂ ਕੁਛ।
ਸਿਉਂਕ ਲੱਗਣ ਕਾਰਨ ਤੇ ਛੱਤ ਰਾਤੀ ਡਿੱਗ ਪਈ। ਅਸੀਂ ਰਾਤ ਨੂੰ ਸੁੱਤੇ ਪਏ ਸੀਗੇ ਤੇ ਉਹ ਵੈਸੇ ਤਾਂ ਬਚਾਅ ਹੋ ਗਿਆ, ਪਰ ਜਦੋਂ ਛੱਤ ਡਿੱਗੀ ਅਸੀਂ ਨਿਕਲ ਆਏ ਘਰੋਂ ਹੀ। ਤੇ ਘਰ ਵਿੱਚ ਅਸੀਂ ਸੱਤ ਜਣੇ ਰਹਿਣ ਵਾਲੇ ਹਾਂ ਜੀ। ਦੋ ਭਰਾ, ਇੱਕ ਹੈਂਡੀਕੈਪ ਆ ਜੀ, ਇੱਕ ਮਾਨਸਿਕ ਤੌਰ 'ਤੇ ਠੀਕ ਨਹੀਂ ਗਾ ਜੀ ਭਰਾ ਜੀ। ਮੈਂ ਤੇ ਮੰਮਾ ਜੀ ਦੋਨੇ ਕੰਮ ਕਰਨ ਵਾਲੇ ਜੀ। ਮੰਮਾ ਦਸਮੇਸ਼ ਸਕੂਲ 'ਚ ਕੰਮ ਕਰਦੇ।
ਬਸ ਐਂ ਕਰਦੇ ਕਰਦੇ ਸਾਨੂੰ KhalsaAid ਦੀ ਦੱਸ ਪਈ, ਇਹ KhalsaAid ਨੂੰ ਮਿਲੇ ਜੀ ਅਸੀਂ। ਉਹਨਾਂ ਨੇ ਸੰਪਰਕ ਕੀਤਾ, ਉਹਨਾਂ ਮੂਹਰੇ ਫਰਿਆਦ ਕੀਤੀ, ਫਿਰ ਉਹ ਆ ਕੇ ਸਾਡੀ ਮਦਦ ਕਰਨ ਨੂੰ ਮਤਾ ਪਾ ਕੇ ਬਹੁਤ ਖੁਸ਼ੀ ਹੁੰਦੀ ਹੈ ਜੀ ਵੀ ਘਰ ਪੈਣ ਲੱਗ ਗਿਆ। ਤੇ ਅਸੀਂ ਤਾਂ ਪਾਉਣ ਜੋਗਰੇ ਹੈ ਨਹੀਂ ਸੀਗੇ, ਝੌਂਪੜੀ 'ਚ ਬੈਠੇ ਸੀ ਤੁਹਾਡੇ ਸਾਹਮਣੇ, ਤੰਬੂ ਪਾਏ ਹੋਏ ਆ, ਤੰਬੂਆਂ 'ਚ ਬੈਠੇ ਸੀ। ਹਾਂਜੀ, ਤੇ ਬਹੁਤ ਸੋਹਣਾ ਹਾਲਾਤ ਚੰਗੇ ਲੱਗਦੇ, ਸਾਡੀ ਮਦਦ ਕਰਨ ਪਹੁੰਚਿਆ ਕੋਈ।